ਆੜੂ ਜਿਹੜਾ ਆਪਦੇ ਪੱਤੇ ਝਾੜਨ ਦੀ ਤਿਆਰੀ ਦੇ ਵਿੱਚ ਹੁਣ ਬਿਲਕੁਲ ਹੈਗਾ ਗਾ। ਆਉਣ ਵਾਲੇ ਮਹੀਨੇ ਦੇ ਵਿੱਚ ਸਾਰੇ ਪੱਤੇ ਜਿਹੜੇ ਆੜੂ ਦੇ ਝੜ ਜਾਣੇ ਨੇਗੇ। ਇਸ ਤਰ੍ਹਾਂ ਹੁਣ ਪੱਤੇ ਹੋਣੇ ਸ਼ੁਰੂ ਹੋ ਗਏ ਤੇ ਦਸੰਬਰ ਦੇ ਵਿੱਚ ਇਹਨੇ ਸਾਰੇ ਪੱਤੇ ਆਪਣੇ ਝਾੜ ਜਾਣੇ ਨੇਗੇ। ਉਸ ਤੋਂ ਬਾਅਦ ਜਿਹੜੇ ਦੋ ਮੁੱਖ ਕੰਮ ਆਪਾਂ ਕਰਨੇ ਹੈਗੇ ਆੜੂ ਦੇ ਵਿੱਚ, ਉਹਦੇ 'ਚ ਇੱਕ ਤਾਂ ਹੈਗਾ ਗਾ ਵੀ ਤੁਸੀਂ ਜਿਹੜੀ ਖਾਦ ਹੈਗੀ ਰੂੜੀ ਦੀ, ਜਿਵੇਂ ਕਿ ਇਹ ਸਾਡਾ ਬੂਟਾ ਹੁਣ 5-6 ਸਾਲ ਦਾ ਹੋਣ ਵਾਲਾ ਹੋ ਗਿਆ ਤੇ ਇਹਨੂੰ ਆਪਾਂ ਜਿਹੜੀ 50 ਕਿੱਲੋ ਖਾਦ ਰੂੜੀ ਦੀ ਇਹਦੇ ਤਣੇ ਤੋਂ ਲਗਭਗ 4-5 ਫੁੱਟ ਦੂਰ ਜਿਹੜੀ ਪਾ ਕੇ ਤੇ ਹਲਕੀ ਹਲਕੀ ਗੁੱਡਾਂਗੇ। ਦੂਜਾ ਕੰਮ ਜਿਹੜਾ ਮੁੱਖ ਇਹਦੇ 'ਚ ਕਟਾਈ ਦਾ ਕੀਤਾ ਜਾਊਗਾ। ਕਟਾਈ ਦੇ ਵਿੱਚ ਜਿੰਨੀਆਂ ਵੀ ਨਵੀਆਂ ਟਾਹਣੀਆਂ ਨੇਗੀਆਂ, ਜਿਹੜੀਆਂ ਕਿ ਤੁਹਾਨੂੰ ਹੁਣ ਇਸ ਸਮੇਂ ਹਰੀਆਂ ਦਿਖ ਰਹੀਆਂ ਨੇਗੀਆਂ, ਲਗਭਗ ਇਹ ਸਾਰੀਆਂ ਆਪਾਂ ਜਿਹੜੀਆਂ ਕੱਟਾਂਗੇ ਤੇ ਬਾਕੀ ਸਾਲ ਪੁਰਾਣੀ ਜਿਹੜੀ ਇਹਦੀ ਗਰੋਥ ਹੈਗੀ ਆ ਜਾਂ ਵਾਧਾ ਹੈਗਾ ਗਾ, ਉਹਦੇ ਉੱਪਰ ਫਲ ਆਉਣਾ ਹੁੰਦਾ। ਸੋ ਕੋਸ਼ਿਸ਼ ਕਰੀਏ ਵੀ ਜਿਹੜੀ ਸਾਲ ਪੁਰਾਣਾ ਵਾਧਾ ਗਾ ਉਹਨੂੰ ਆਪਾਂ ਨਾ ਕੱਟੀਏ ਤੇ ਨਵੀਂ ਗਰੋਥ ਨੂੰ ਕੱਟ ਕੇ ਬੂਟੇ ਦੀ ਸ਼ੇਪ ਬਣਾਈਏ ਤੇ ਵੈਜੀਟੇਟਿਵ ਗਰੋਥ ਯਾਨੀ ਕਿ ਪੱਤਿਆਂ ਦੇ ਵਾਧੇ ਦੇ ਉੱਪਰ ਰੋਕ ਲਾ ਕੇ ਜ਼ਿਆਦਾ ਤੋਂ ਜ਼ਿਆਦਾ ਆਪਾਂ ਫਲ ਬੂਟੇ ਤੋਂ ਲੈ ਸਕੀਏ ਜੀ। ਖਾਦ ਤੇ ਕਟਾਈ ਦਾ ਕੰਮ ਦਸੰਬਰ ਜਨਵਰੀ ਦੇ ਦੌਰਾਨ ਆੜੂ ਦੇ ਵਿੱਚ ਹੋਊਗਾ। ਧੰਨਵਾਦ।